ਹਾਂ, ਬਿਲਕੁਲ ਜੀ,
ਕਿਸੇ ਦੇ ਵੀ ਘਰ ਕੋਈ ਵੀ ਕਾਰ ਖੜੀ ਹੈਗੀ, ਇੱਕ ਵਾਰ ਨਾ ਬਾਈ ਨਾਲ ਕਾਲ ਕਾਲ ਤੇ ਗੱਲ ਕਰ ਲਿਓ ਹਨਾ, ਵਿਜ਼ਿਟ ਕਰਿਓ। ਬਾਕੀ ਐਕਸਚੇਂਜ ਕਰਾਉਣਾ, ਐਕਸਚੇਂਜ ਵੀ ਹੋ ਜੂ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਐਕਸਚੇਂਜ ਵੀ ਹੋ ਜਾਏਗਾ। ਹਾਂਜੀ ਹਾਂ, ਲੋਨ ਹੈ ਜੀ ਲੱਖ ਰੁਪਿਆ ਡਾਊਨ ਪੇਮੈਂਟ, ਜੇ ਕਿਸੇ ਕੋਲ ਦਸ ਵੀਹ ਹਜ਼ਾਰ ਘੱਟ ਹੈ ਤਾਂ ਤਾਂ ਵੀ ਐਡਜਸਟਮੈਂਟ ਹੋਏਗਾ ਜੀ।
ਬਾਕੀ ਲੋਨ ਫੈਸਿਲਿਟੀ ਹੈਗੀ ਆ ਨਾ ਵੀਰੇ? ਹੂੰ ਓਕੇ, ਹੋ ਜਾਊਗਾ। ਬਾਈ ਗੱਡੀ ਦਾ ਨਾ ਡੈਸ਼ਬੋਰਡ ਦੱਸ ਰਿਹਾ ਵੀ ਗੱਡੀ ਚੱਲੀ ਬਹੁਤ ਘੱਟ ਹੋਈ ਹੈਗੀ, ਠੀਕ ਹੈ।
ਬਿਲਕੁਲ ਬਿਲਕੁਲ
ਸਾਫ ਸੁਥਰੀ ਕਾਰ ਆ ਬਾਈ, ਘੈਂਟ ਗੱਲਬਾਤ ਆ।
ਹਜ਼ਾਰ ਰੁਪਿਆ ਤੇਰਾਂ ਮਾਡਲ
ਦਸ ਲੱਖ ਅੱਸੀ ਹਜ਼ਾਰ, ਤੇਰਾਂ ਮਾਡਲ ਆ ਬਾਈ। ਲੈ ਮਿੱਤਰੋ, ਰੇਟ ਵੀ ਬਹੁਤ ਘੈਂਟ ਹੈਗਾ। ਬਾਕੀ ਤਿੰਨ ਕੁ ਲੱਖ ਭਰ ਕੇ ਮਿਲ ਜੂ ਬਾਈ ਇਹ ਵੀ।
ਬਿੱਲ ਹੋ ਜਾਏਗਾ ਤਿੰਨ ਲੱਖ ਦਾ।
ਲੈ ਮਿੱਤਰੋ, ਤਿੰਨ ਕੁ ਲੱਖ ਰੁਪਏ ਭਰ ਕੇ ਵੀ ਮਿਲ ਜੂਗੀ। ਆਟੋਮੈਟਿਕ ਕਾਰ ਹੈਗੀ, ਲੱਖ ਰੁਪਇਆ ਦੇ ਕੇ ਲੋਨ ਵੀ ਹੋ ਜੂ। ਬਾਕੀ ਗੱਡੀ ਅੰਦਰੋਂ ਚੈੱਕ ਕਰੋ, ਬਹੁਤ ਘੈਂਟ ਕਾਰ ਹੈਗੀ, ਸਾਫ ਸੁਥਰੀ ਕਾਰ ਹੈਗੀ।
ਹਾਂਜੀ, ਪੈਟਰੋਲ
ਪੈਟਰੋਲ ਵੇਰੀਐਂਟ ਦੇ ਵਿੱਚ ਕਾਰ ਆ ਵੀਰੇ। ਪੈਟਰੋਲ ਆ ਬਾਈ?
ਪੈਟਰੋਲ ਹੈ, ਸੱਤਰ ਹਜ਼ਾਰ ਚੱਲੀ ਹੈ।
ਬਾਈ ਯਾਰ ਪੈਟਰੋਲ ਤਾਂ ਉਧਰ ਹੀ ਮਿਲਦੀ ਕਰੇਟਾ।
ਬਿਲਕੁਲ ਜੀ ਬਿਲਕੁਲ, ਪੈਟਰੋਲ ਦੀ ਕਾਰ ਸੱਤਰ ਹਜ਼ਾਰ ਚੱਲੀ ਹੈ ਜੀ।
ਠੀਕ ਹੈ।
ਨਾ ਜੀ ਫਸਟ ਓਨਰ ਦੀ ਕਾਰ ਹੈ, ਚੌਂਹਠ ਹਜ਼ਾਰ ਚੱਲੀ ਹੈ ਜੀ, ਐਸ ਪਲੱਸ ਮਾਡਲ ਹੈ, ਫੁੱਲ ਹਾਂ ਅਲਾਏ ਟਾਇਰ ਕਾਰ 'ਚ ਐਕਸਟਰਾ ਲੱਗੇ ਨੇ, ਅਸੈਸਰੀਜ਼ ਐਕਸਟਰਾ ਲੱਗੀ ਹੈ ਜੀ ਕਾਰ ਦੇ ਵਿੱਚ।
ਹੂੰ ਨੰਬਰ ਪੰਜਾਬ ਤੇ ਨੰਬਰ ਬਹੁਤ ਸੋਹਣਾ ਵੀਰੇ, ਨੜਿਨਵੇਂ ਸੌ। ਹੂੰ ਮਿੱਤਰੋ, ਸੋਹਣੀਆਂ ਸੋਹਣੀਆਂ ਕਾਰਾਂ ਲੈਣੀਆਂ ਨੇ ਤੇ ਨਾਲ ਬਾਈ ਗਾਰੰਟੀ ਲਿਖ ਕੇ ਹੀ ਮਿਲੂਗੀ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਬਾਈ ਅੱਜ ਅਸੀਂ ਆਇਆਂਗੇ ਏਵਨ ਕਾਰਸ ਰਾਜਪੁਰਾ ਤੇ, ਤੇ ਬਾਈ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਜੀ ਬਹੁਤ ਵਧੀਆ ਜੀ, ਬਹੁਤ ਸੁਣਾਓ।
ਠੀਕ ਠਾਕ ਹੋ? ਤੇ ਬਾਈ ਆਪਣੀ ਲੋਕੇਸ਼ਨ ਕੀ ਹੈ ਜੀ?
ਲੋਕੇਸ਼ਨ ਜੀ ਆਪਣਾ ਪਟਿਆਲਾ ਬਾਈਪਾਸ ਨੀਅਰ ਲਿਬਰਟੀ ਚੌਂਕ, opposite Amardeep colony, A one cars Rajpura.
ਹੂੰ ਠੀਕ ਹੈ, okay, ਠੀਕ ਹੈ। ਜਿਵੇਂ ਆਪਾਂ ਬੋਲਿਆਗਾ ਕਾਰਾਂ ਕਹਿੰਦੇ ਵੀ ਵਧੀਆ ਰਹਿਣਗੀਆਂ ਆਪਣੀ ਪੂਰੀਆਂ।
ਮੈਂ ਕਹਿੰਦਾ ਜੀ A one ਕਾਰ ਬਾਜ਼ਾਰ ਤਾਂ ਕਾਰਾਂ ਵੀ A one car, engine gear non accident ਦੀ ਕਾਰ ਦੀ ਗਾਰੰਟੀ ਲਿਖ ਕੇ ਦੇਵਾਂਗੇ ਜੀ।
ਹੂੰ ਹਾਂ, ਏਵਨ ਕਾਰ ਰਹਿਣਗੀਆਂ, ਠੀਕ ਹੈ, ਓਕੇ,
ਠੀਕ ਹੈ ਜੀ, ਕੋਈ ਵੀ ਕਸਟਮਰ ਦੂਰੋਂ ਨੇੜੇ ਚੱਲ ਕੇ ਆਂਦਾ ਹੈ, ਤੇਲ ਦਾ ਖਰਚਾ ਵੀ ਕਾਰ ਦਾ ਉਹ 'ਚ ਫ੍ਰੀ ਦਿਆਂਗੇ ਆਪਾਂ।
ਹੂੰ ਓਕੇ,
ਠੀਕ ਹੈ ਜੀ, ਫਾਈਨਾਂਸ ਫੈਸਿਲਿਟੀ ਕਾਰ ਤੇ ਹੈਗੀ ਹੈ ਜੀ, ਅੱਸੀ ਨੱਬੇ ਹਜ਼ਾਰ ਰੁਪਇਆ ਡਾਊਨ ਪੇਮੈਂਟ ਦੇ ਕੇ ਕਾਰ ਤੇ ਕਿਸੇ ਦੇ ਲੋਨ ਹੋ ਜਾਏਗਾ।
ਠੀਕ ਹੈ, ਓਕੇ।
ਠੀਕ ਹੈ ਜੀ, ਸਿਬਲ ਸਕੋਰ ਵਧੀਆ ਹੋਣਾ ਚਾਹੀਦਾ, ਪੈਨ ਇੰਡੀਆ ਲੋਨ ਕਰਵਾ ਕੇ ਦਿਆਂਗੇ ਜੀ।
ਲਓ ਮਿੱਤਰੋ, ਫੁੱਲ ਗਾਰੰਟੀ ਹੋਊ ਬਾਕੀ ਗੱਡੀ ਦੀ।
ਹਾਂਜੀ, ਫੁੱਲ ਗਰੰਟੀ।
ਤੇ ਬਾਕੀ ਕਰੀਏ ਵੀਰੇ ਗੱਲਬਾਤ, ਆਇਓ ਮਿੱਤਰੋ।
ਹਾਂਜੀ ਹਾਂ,
ਬਾਈ ਜੀ ਕਿਹੜੀ ਕਾਰ ਆ ਗਈ ਜੀ ਫਸਟ ਤੇ?
ਫਸਟ ਹੈ ਜੀ ਸਵਿਫਟ ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ ਦੀ ਕਾਰ ਹੈ, ਵੀ ਐਕਸ ਆਈ ਮਾਡਲ ਹੈ, ਸੱਤਰ ਹਜ਼ਾਰ ਕਿਲੋਮੀਟਰ ਕਾਰ ਰਿਕਾਰਡ ਨਾਲ ਚੱਲੀ ਹੈ ਜੀ, ਰਿਕਾਰਡ ਨਾਲ ਚੱਲੀ ਹੈ ਜੀ।
ਜੀ ਵੀਰੇ, ਓਕੇ, ਰਿਕਾਰਡ ਨਾਲ ਚੱਲੀਏ ਵੀਰੇ? ਓਕੇ,
ਕਾਰ ਨਾਮ ਕਰਾ ਕੇ ਦਿਆਂਗੇ ਜੀ ਚਾਰ ਲੱਖ ਰੁਪਏ ਦੀ, ਚਾਰ ਲੱਖ ਰੁਪਏ ਚ ਕਾਰ ਨਾਮ ਕਰਾ ਕੇ।
ਚਾਰ ਲੱਖ ਰੁਪਏ ਦੀ। ਲੈ ਮਿੱਤਰੋ, ਚਾਰ ਲੱਖ ਰੁਪਏ ਚ ਨਾਮ ਕਰਾ ਕੇ ਮਿਲ ਜੂ। ਅੱਛਾ ਵੀਰੇ, ਕਈ ਵਾਰ ਨਾ ਕਿਸੇ ਵੀਰਾਂ ਦੇ ਘਰੇ ਖੜੀਆਂ ਹੁੰਦੀਆਂ ਨੇ ਗੱਡੀਆਂ, ਉਹ ਤੁਸੀਂ ਲੈ ਵੀ ਲੈਂਦੇ ਹੋਗੇ?
ਹਾਂਜੀ ਹਾਂ, ਹਾਂਜੀ ਹਾਂ। ਕੋਈ ਵੀ ਕਾਰ ਕਿਸੇ ਨੇ ਸੇਲ ਕਰਨੀ ਹੈ, ਕਿਸ ਤਰ੍ਹਾਂ ਦੀ ਕਾਰ, ਇੱਕ ਕੰਟੈਕਟ ਕਰੋ, ਵੱਧ ਤੋਂ ਵੱਧ ਰੇਟ ਲਾ ਕੇ ਕਾਰ ਆਪਾਂ ਪਰਚੇਜ਼ ਕਰਾਂਗੇ ਜੀ।
ਹੂੰ ਓਕੇ ਓਕੇ
ਖਰੀਦਣੀ ਹੈ ਵਿੱਚ ਕਾਰ ਐਕਸਚੇਂਜ ਆਫਰ ਵੀ ਹੈਗਾ, ਕੋਈ ਵੀ ਕਾਰ ਸੇਲ ਕਰਨੀ ਇੱਕ ਵਾਰੀ ਕਾਲ ਜ਼ਰੂਰ ਕਰੋ।
ਹੂੰ ਲੈ ਮਿੱਤਰੋ, ਕਿਸੇ ਦੇ ਵੀ ਘਰ ਕੋਈ ਵੀ ਕਾਰ ਖੜੀ ਹੈਗੀ, ਇੱਕ ਵਾਰ ਨਾ ਬਾਈ ਨਾਲ ਕਾਲ ਕਾਲ ਤੇ ਗੱਲ ਕਰ ਲਿਓ ਹਨਾ, ਵਿਜ਼ਿਟ ਕਰਿਓ।
ਹਾਂ ਬਿਲਕੁਲ ਜੀ,
ਬਾਕੀ ਐਕਸਚੇਂਜ ਕਰਾਉਣਾ, ਐਕਸਚੇਂਜ ਵੀ ਹੋ ਜੂ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਐਕਸਚੇਂਜ ਵੀ ਹੋ ਜਾਏਗਾ। ਹਾਂਜੀ ਹਾਂ, ਲੋਨ ਹੈ ਜੀ ਲੱਖ ਰੁਪਿਆ ਡਾਊਨ ਪੇਮੈਂਟ, ਜੇ ਕਿਸੇ ਕੋਲ ਦਸ ਵੀਹ ਹਜ਼ਾਰ ਘੱਟ ਹੈ ਤਾਂ ਤਾਂ ਵੀ ਐਡਜਸਟਮੈਂਟ ਹੋਏਗਾ ਜੀ।
ਬਾਕੀ ਲੋਨ ਫੈਸਿਲਿਟੀ ਹੈਗੀ ਆ ਨਾ ਵੀਰੇ? ਹੂੰ ਓਕੇ, ਹੋ ਜਾਊਗਾ, ਠੀਕ ਹੈ।
ਤੇ ਜਦੋਂ ਮਰਜ਼ੀ ਆਓ ਜੀ ਕਾਰ ਕਰ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ ਜੀ, ਲੋਨ ਹੋ ਜਾਏਗਾ ਆਲ ਇੰਡੀਆ।
ਬਟ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ ਨਾ। ਓਕੇ, ਲੈ ਮਿੱਤਰੋ, ਆਲ ਇੰਡੀਆ ਲੋਨ ਵੀ ਹੋ ਜੂ। ਬਾਕੀ ਆਹ ਗੱਡੀ ਦਾ ਰੇਟ ਵੀ ਬਹੁਤ ਘੈਂਟ ਹੈਗਾ, ਚੌਦਾਂ ਮਾਡਲ ਹੈਗੀ, ਠੀਕ ਹੈ ਜੀ।
ਬਿਲਕੁਲ ਬਿਲਕੁਲ ਜੀ।
ਤੇ ਅਗਲੀ ਆ ਗਈ ਵੀਰੇ ਸਵਿਫਟ ਕਾਰ ਜੀ।
ਸਵਿਫਟ ਜੀ ਦੋ ਹਜ਼ਾਰ ਪੰਦਰਾਂ ਫਸਟ ਓਨਰ ਦੀ ਕਾਰ ਹੈ, ਵੀ ਐਕਸ ਆਈ ਮਾਡਲ ਹੈ, ਉਨਾਹਠ ਹਜ਼ਾਰ ਚੱਲੀ ਹੈ ਜੀ ਕਾਰ।
ਹੂੰ
ਠੀਕ ਹੈ ਜੀ, ਗਰੰਟੀ ਗਰੰਟੀ ਨਾਲ ਕਾਰਾਂ ਚੱਲੀ, ਇੰਜਨ ਗੇਅਰ ਦੀ, ਨੋਨ ਐਕਸੀਡੈਂਟਲ ਦੀ, ਰਿਟਰਨ ਦੇ ਵਿੱਚ ਗਰੰਟੀ ਲਿਖ ਕੇ ਦੇਵਾਂਗੇ ਜੀ ਕਾਰ ਦੀ।
ਗਾਰੰਟੀ ਨਾਲ ਚੱਲੇ ਵੀਰੇ ਗੱਡੀਆਂ? ਹੂੰ ਲਓ ਮਿੱਤਰੋ, ਰਿਟਰਨ ਦੇ ਵਿੱਚ ਲਿਖ ਕੇ ਗਾਰੰਟੀ ਦੇਣਗੇ ਬਾਈ, ਠੀਕ ਹੈ।
ਚਾਰ ਲੱਖ ਵੀਹ ਹਜ਼ਾਰ ਰੁਪਏ ਦੀ ਕਾਰ ਹੈ ਜੀ, ਚਾਰ ਲੱਖ ਵੀਹ ਹਜ਼ਾਰ ਚ।
ਚਾਰ ਲੱਖ ਵੀਹ ਹਜ਼ਾਰ ਦੀ। ਲੈ ਮਿੱਤਰੋ, ਪੰਦਰਾਂ ਮਾਡਲ, ਪੈਟਰੋਲ ਵੇਰੀਐਂਟ, ਗੱਡੀ ਚੈੱਕ ਕਰੋ ਤੁਸੀਂ ਇੱਕ ਵਾਰ ਅੰਦਰੋਂ, ਬਹੁਤ ਸੋਹਣੀ ਕਾਰ ਆ ਗਈ, ਜੈਨੂਅਨ ਕਾਰਾਂ ਚੱਲੀਆਂ ਹੋਈਆਂ ਬਾਈ, ਗਾਰੰਟੀ ਲਿਖ ਕੇ ਦੇਣਗੇ ਬਾਈ ਹੁਣੀ।
ਹਾਂਜੀ,
ਤੇ ਬਾਕੀ ਲੋਨ ਫੈਸਿਲਿਟੀ ਹੈਗੀ ਆ, ਲੱਖ ਰੁਪਏ ਲਾਉਣਾ ਤੁਸੀਂ ਤੇ ਗੱਡੀ ਆਪਣੇ ਵੀਰੇ ਘਰ ਲਿਆ ਸਕਦੇ ਜੇ ਤੁਹਾਡਾ ਸਿਬਲ ਸਕੋਰ ਵਧੀਆ ਹੈਗਾ।
ਬਸ।
ਆ ਗਈ ਆ ਗਈ ਜੀ ਵਰਨਾ ਜੀ। ਹੈ ਵੀਰੇ, ਹੂੰ
ਵਰਨਾ ਹੈ ਜੀ, ਫਸਟ ਓਨਰ ਦੀ ਕਾਰ ਹੈ, ਚੌਂਹਠ ਹਜ਼ਾਰ ਚੱਲੀ ਹੈ ਜੀ, ਐਸ ਪਲੱਸ ਮਾਡਲ ਹੈ, ਫੁੱਲ ਹਾਂ ਅਲਾਏ ਟਾਇਰ ਕਾਰ 'ਚ ਐਕਸਟਰਾ ਲੱਗੇ ਨੇ, ਅਸੈਸਰੀਜ਼ ਐਕਸਟਰਾ ਲੱਗੀ ਹੈ ਜੀ ਕਾਰ ਦੇ ਵਿੱਚ।
ਨੰਬਰ ਪੰਜਾਬ ਤੇ ਨੰਬਰ ਬਹੁਤ ਸੋਹਣਾ ਵੀਰੇ, ਨੜਿਨਵੇਂ ਸੌ। ਹੂੰ ਬਾਈ ਲੁੱਕ ਚੈੱਕ ਕਰੋ ਤੁਸੀਂ ਗੱਡੀ ਦੀ, ਸੋਹਣੇ ਅਲਾਏ ਵੀਲ ਨੇ, ਇੱਕੀ ਮਾਡਲ ਆ, ਨਵੇਂ ਟਾਇਰ ਨੇ।
ਠੀਕ ਹੈ ਜੀ, ਕੰਡੀਸ਼ਨ ਦੇਖੋ ਜੀ ਕਾਰ ਦੀ, ਬਿਲਕੁਲ ਨਵੀਂ ਹੈ ਜੀ, ਬਿਲਕੁਲ ਇੱਕੀ ਮਾਡਲ।
ਬਾਕੀ ਵੀਰੇ ਗੱਡੀ ਦਾ ਅੰਦਰੋਂ ਇੰਟੀਰੀਅਰ ਵੀ ਬਹੁਤ ਜ਼ਬਰਦਸਤ ਆ, ਐਂਡਰੋਇਡ ਪਲੇਅਰ ਵਗੈਰਾ ਲੱਗਿਆ ਹੈ ਅੰਦਰੋਂ।
ਹਾਂਜੀ ਹਾਂ,
ਇੱਕ ਵਾਰ ਨਾ ਬਾਈ ਗੱਡੀ ਦਾ ਅੰਦਰੋਂ ਇੰਟੀਰੀਅਰ ਚੈੱਕ ਕਰਾ ਲਖਵਿੰਦਰ ਨੂੰ। ਇਹ ਪੈਟਰੋਲ ਆ ਵੀਰੇ?
ਪੈਟਰੋਲ ਦੀ ਐਸ ਪਲੱਸ ਮਾਡਲ ਹੈ ਜੀ।
ਠੀਕ ਹੈ, ਪੈਟਰੋਲ ਦੀ ਬਾਈ ਸਵਾ ਨੌ ਲੱਖ ਦੀ।
ਕਾਰ ਦੀ ਕੀਮਤ ਹੈ ਜੀ ਸਵਾ ਨੌ ਲੱਖ ਰੁਪਈਆ, ਸਵਾ ਨੌ ਲੱਖ ਰੁਪਈਆ,
ਤੇ ਡਾਊਨ ਪੇਮੈਂਟ ਕਿੰਨੀ ਹੋਊ ਵੀਰੇ?
ਦੋ ਕੁ ਲੱਖ ਰੁਪਈਆ ਜੀ, ਦੋ ਲੱਖ ਰੁਪਏ,
ਦੋ ਲੱਖ। ਲੈ ਮਿੱਤਰੋ, ਦੋ ਲੱਖ ਰੁਪਏ ਲਿਆਉਣਾ ਤੁਸੀਂ, ਵਰਨਾ ਕਾਰ ਲੈ ਜਾਓ, ਦੋ ਹਜ਼ਾਰ ਇੱਕੀ ਮਾਡਲ, ਠੀਕ ਹੈ ਜੀ।
ਇੱਕੀ ਮਾਡਲ,
ਬਾਕੀ ਹੋ ਜਾਣਾ ਲੋਨ ਜੇ ਤੁਹਾਡਾ ਸਿਬਲ ਸਕੋਰ ਘੈਂਟ ਹੈਗਾ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਨੰਬਰ ਸੋਹਣਾ ਹੈਗਾ, ਗੱਲਬਾਤ ਕਰ ਲਿਓ। ਅੱਗੇ ਇੱਕ ਹੋਰ ਆ ਗਈ ਵੀਰੇ ਵਰਨਾ।
ਵਰਨਾ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਡੀਜ਼ਲ ਦੀ ਕਾਰ ਹੈ, ਫਸਟ ਓਨਰ ਕਾਰ ਹੈ, ਇੱਕ ਪੁਆਇੰਟ ਛੇ ਮਾਡਲ ਹੈ।
ਜੀ ਵੀਰੇ। ਹੂੰ ਓਕੇ
ਠੀਕ ਹੈ ਜੀ, ਸੱਤਰ ਹਜ਼ਾਰ ਕਿਲੋਮੀਟਰ ਕਾਰ ਜੈਨੂਨ ਚੱਲੀ ਹੈ ਜੀ।
ਓਕੇ,
ਕਾਰ ਦੀ ਕੀਮਤ ਹੈ ਜੀ ਸਵਾ ਸੱਤ ਲੱਖ ਰੁਪਈਆ, ਨਾਮ ਕਰਾ ਕੇ ਦੇਵਾਂਗੇ ਜੀ, ਨਾਮ ਕਰਾ ਕੇ।
ਨਾ ਕਰਾ ਕੇ। ਲੈ ਮਿੱਤਰੋ, ਨਾਮ ਕਰਾ ਕੇ ਦੇਣਗੇ, ਸਵਾ ਸੱਤ ਲੱਖ ਡਿਮਾਂਡ ਆ, ਬਾਕੀ ਮੌਕੇ ਤੇ ਗੱਲਬਾਤ ਹੋ ਜੂਗੀ। ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਗੱਡੀਆਂ ਮੈਂ ਕਿਹਾ ਵੀ ਐ ਪੂਰੀਆਂ ਪੂਰੇ ਲਕਸ ਲਿਸਕਦੀਆਂ ਨੇ ਗੱਡੀਆਂ, ਜਿੱਦਾਂ ਦਾ ਬਾਈ ਦਾ ਨਾ ਕਾਰ ਬਾਜ਼ਾਰ ਦਾ ਨਾਮ ਹੈਗਾ ਏ ਵਨ ਕਾਰਜ਼, ਬਾਈ ਗੱਡੀਆਂ ਵੀ ਉਦਾਂ ਰਹਿਣਗੀਆਂ।
ਹਾਂਜੀ,
ਲੋਨ ਫੈਸਿਲਿਟੀ ਹੈਗੀ ਨਾ ਵੀਰੇ ਤੇ?
ਲੋਨ ਹਾਂਜੀ, ਇੱਕ ਲੱਖ ਰੁਪਈਆ, ਸਵਾ ਲੱਖ ਡਾਊਨ ਪੇਮੈਂਟ ਜੀ, ਬਿਲਕੁਲ ਬਿਲਕੁਲ ਜੀ।
ਲਓ ਮਿੱਤਰੋ, ਇੱਕ ਲੱਖ ਸਵਾ ਲੱਖ ਲਿਆਓ, ਗੱਡੀ ਲੈ ਜਾਓ, ਤੁਹਾਡਾ ਸਿਬਲ ਸਕੋਰ ਓਕੇ ਆ। ਅੱਗੇ ਆ ਗਈ ਵੀਰੇ ਇੱਧਰ Honda City car.
Honda Honda City ਹੈ ਜੀ, ਦੋ ਹਜ਼ਾਰ ਉੱਨੀ ਮਾਡਲ, ਫਸਟ ਓਨਰ ਦੀ ਕਾਰ ਹੈ, ਚੁਹੱਤਰ ਹਜ਼ਾਰ ਚੱਲੀ ਹੈ ਜੀ।
ਠੀਕ ਹੈ, ਓਕੇ ਬਾਈ, ਲਾਈਟ ਟਾਇਰ ਸੋਹਣੇ ਨੇ।
ਠੀਕ ਹੈ ਜੀ, ਇੰਜਨ ਗੇਅਰ ਦੀ ਕਾਰ ਦੀ ਨੋਨ ਐਕਸੀਡੈਂਟ ਦੀ ਗਾਰੰਟੀ ਹੈ ਜੀ ਕਾਰ ਦੀ।
ਹੂੰ
ਕਾਰ ਦੀ ਕੀਮਤ ਹੈ ਜੀ ਸੱਤ ਲੱਖ ਪੰਤਾਲੀ ਹਜ਼ਾਰ ਰੁਪਈਆ, ਪੰਤਾਲੀ ਹਜ਼ਾਰ
ਸੱਤ ਲੱਖ ਪੰਤਾਲੀ ਹਜ਼ਾਰ। ਲੈ ਮਿੱਤਰੋ, ਅੰਮ੍ਰਿਤਸਰ ਏਰੀਆ ਦਾ ਨੰਬਰ ਹੈਗਾ। ਬਾਕੀ ਗੱਡੀ ਚੈੱਕ ਕਰੋ ਅੰਦਰੋਂ, ਪੈਟਰੋਲ ਵੇਰੀਐਂਟ ਨਾ ਵੀਰੇ ਵੀ?
ਪੈਟਰੋਲ ਹੈ ਜੀ।
ਮਿੱਤਰੋ ਪੈਟਰੋਲ ਵੇਰੀਐਂਟ ਆ ਗਈ, ਗੱਡੀ ਸੋਹਣੀ ਆ।
ਹਾਂਜੀ ਹਾਂ,
ਡਾਊਨ ਪੇਮੈਂਟ ਕਿੰਨੀ ਹੋਊ ਵੀਰੇ ਤੇ?
ਦੋ ਕੁ ਲੱਖ ਰੁਪਏ ਜੀ, ਦੋ ਕੁ ਲੱਖ ਰੁਪਈਆ, ਡੇਢ ਨਾਲ ਵੀ ਚੱਲ ਜਾਏਗਾ, ਡੇਢ ਲੱਖ ਨਾਲ ਵੀ ਹੋ ਜਾਏਗਾ।
ਦੋ ਲੱਖ ਰੁਪਇਆ। ਦੋ ਲੱਖ ਰੁਪਏ ਲੈ ਬਾਈ। ਓਕੇ ਓਕੇ, ਬਾਕੀ ਗੱਲਬਾਤ ਵੀਰੇ ਕਰ ਲਓ ਤੁਸੀਂ।
ਬਿਲਕੁਲ ਬਿਲਕੁਲ।
ਅੱਗੇ ਆ ਗਈ ਵੀਰੇ ਬਲੇਨੋ ਉਧਰ।
ਬਲੇਨੋ ਹੈ ਜੀ, ਪੈਟਰੋਲ ਦੀ ਕਾਰ ਹੈ।
ਹੂੰ
ਠੀਕ ਹੈ ਜੀ, ਆਪਣੇ ਅਠਾਹਠ ਹਜ਼ਾਰ ਕਿਲੋਮੀਟਰ ਕਾਰ ਚੱਲੀ ਹੈ ਜੀ, ਡੈਲਟਾ ਵੇਰੀਐਂਟ ਹੈ।
ਠੀਕ ਹੈ, ਓਕੇ,
ਕਾਰ ਦੀ ਕੀਮਤ ਹੈ ਜੀ ਚਾਰ ਲੱਖ ਅੱਸੀ ਹਜ਼ਾਰ ਰੁਪਈਆ।
ਚਾਰ ਲੱਖ ਅੱਸੀ ਹਜ਼ਾਰ। ਲੈ ਮਿੱਤਰੋ, ਡੈਲਟਾ ਮਾਡਲ ਦੇ ਵਿੱਚ ਆ ਗਈ ਬਲੈਨੋ।
ਹਾਂਜੀ ਹਾਂ, ਬਿਲਕੁਲ ਜੀ,
ਗੱਡੀ ਬਾਈ ਬਹੁਤ ਸ਼ਾਨਦਾਰ, ਅੰਦਰੋਂ ਵੀ ਚੈੱਕ ਕਰਾ ਦੇ ਬਈ ਇੱਕ ਵਾਰ। ਲਖਵਿੰਦਰ ਨੂੰ ਕਹੂੰਗਾ ਸੀਟ ਕਵਰ ਦਿਖਾ ਦੇ। ਤੇ ਬਾਈ ਪੰਦਰਾਂ ਰਜਿਸਟਰਡ ਸੋਲਾਂ ਨਾ ਜੀ?
ਹਾਂਜੀ ਹਾਂ, ਗਰੰਟੀ ਦਾ ਕਾਰ ਚੱਲੀ ਹੈ ਜੀ, ਇੰਜਣ ਗੇਅਰ ਦੀ ਗਰੰਟੀ ਲਿਖ ਕੇ ਵੀ ਦਿਆਂਗੇ ਕਿਸੇ ਵੀ ਕਾਰ ਦੀ।
ਠੀਕ ਹੈ, ਗਾਰੰਟੀ ਨਾਲ ਚੱਲੀ ਵੀਰੇ ਗੱਡੀ? ਲੈ ਮਿੱਤਰੋ, ਕਿਸੇ ਵੀ ਕਾਰ ਤੁਸੀਂ ਲੈਣੇ ਹੋ ਵੀਰੇ, ਪਰਚੇਸ ਕਰਦੇ ਹੋ, ਗਾਰੰਟੀ ਬਾਈ ਉਹਨੂੰ ਲਿਖ ਕੇ ਦੇਣਗੇ। ਬਾਕੀ
ਅੱਸੀ ਨੱਬੇ ਹਜ਼ਾਰ ਰੁਪਏ ਡਾਊਨ ਪੇਮੈਂਟ, ਬਾਕੀ ਲੋਨ।
ਠੀਕ ਹੈ, ਬਾਕੀ ਵੀਰੇ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊ, ਗੱਲਬਾਤ ਜ਼ਰੂਰ ਕਰਿਓ।
ਹਾਂਜੀ,
ਅੱਗੇ ਆ ਗਈ ਵੀਰੇ ਇੱਧਰ ਹੋਰ ਬਲੈਨੋ।
ਦੋ ਹਜ਼ਾਰ ਪੰਦਰਾਂ ਵੀ ਡੈਲਟਾ ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਹੈ, ਸੱਤਰ ਕੁ ਹਜ਼ਾਰ ਕਿਲੋਮੀਟਰ ਕਾਰ ਜੈਨੂਨ ਚੱਲੀ ਹੈ ਜੀ।
ਹੂੰ ਓਕੇ,
ਕਾਰ ਦੀ ਕੀਮਤ ਚਾਰ ਲੱਖ ਅੱਸੀ ਹਜ਼ਾਰ ਰੁਪਏ।
ਚਾਰ ਲੱਖ ਅੱਸੀ ਹਜ਼ਾਰ। ਲੈ ਮਿੱਤਰੋ, ਪੰਦਰਾਂ ਮਾਡਲ, ਚਾਰ ਲੱਖ ਅੱਸੀ ਹਜ਼ਾਰ ਦੀ ਗੱਡੀ ਮਿਲ ਜੂਗੀ।
ਹਾਂਜੀ,
ਇਹ ਵੀ ਡੈਲਟਾ ਮਾਡਲ, ਦੋ ਹਜ਼ਾਰ ਪੰਦਰਾਂ ਮਾਡਲ।
ਪੰਦਰਾਂ,
ਗੱਡੀ ਬਈ ਚੈੱਕ ਕਰੋ ਅੰਦਰੋਂ, ਇਹ ਨਹੀਂ ਹੈਗਾ ਵੀ ਬਾਹਰੋਂ ਬਾਹਰੋਂ ਘੈਂਟ ਨੇ ਗੱਡੀਆਂ, ਅੰਦਰੋਂ ਵੀ ਵੀਰੇ ਬਹੁਤ ਸੋਹਣੀਆਂ ਕਾਰਾਂ ਨੇਗੀਆਂ।
ਬਿਲਕੁਲ ਜੀ।
ਠੀਕ ਹੈ, ਚਾਰ ਲੱਖ ਅੱਸੀ ਹਜ਼ਾਰ ਦੀ ਇਹ ਗੱਡੀ ਮਿਲ ਜੂ, ਸਵਾ ਕੁ ਲੱਖ ਭਰ ਕੇ ਵੀਰੇ ਇਹ ਗੱਡੀ ਤੁਹਾਨੂੰ ਮਿਲ ਜੂਗੀ। ਅੱਗੇ ਇੱਧਰ ਆ ਗਈ ਵੀਰੇ ਆਪਣੇ ਕੋਲ ਕਰੇਟਾ।
ਕਰੇਟਾ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਫਸਟ ਓਨਰ ਹੈ, ਪੈਟਰੋਲ ਦੀ ਕਾਰ ਹੈ, ਪੈਟਰੋਲ ਹੈ, ਸੱਤਰ ਹਜ਼ਾਰ ਚੱਲੀ ਹੈ।
ਕੀ ਗੱਲਬਾਤ ਆ ਵੀ? ਹੂੰ ਪੈਟਰੋਲ ਆ ਬਾਈ? ਬਾਈ ਯਾਰ ਪੈਟਰੋਲ ਤਾਂ ਉਦੋਂ ਨਹੀਂ ਮਿਲਦੀ ਕਰੇਟਾ।
ਬਿਲਕੁਲ ਜੀ ਬਿਲਕੁਲ, ਪੈਟਰੋਲ ਦੀ ਕਾਰ ਸੱਤਰ ਹਜ਼ਾਰ ਚੱਲੀ ਹੈ ਜੀ।
ਠੀਕ ਹੈ,
ਨਾਮ ਕਰਾ ਕੇ ਸਾਢੇ ਸੱਤ ਲੱਖ ਰੇਟ ਹੈ ਜੀ ਕਾਰ ਦਾ, ਬਾਕੀ ਮਾਣ ਤਾਣ ਮੌਕੇ ਤੇ ਕਰ ਦਾਂਗੇ।
ਸਾਢੇ ਸੱਤ ਲੱਖ ਦੀ। ਲੈ ਮਿੱਤਰੋ, ਸਾਢੇ ਸੱਤ ਲੱਖ ਦੀ ਗੱਡੀ, ਬਾਕੀ ਐ ਵੀ ਮੌਕੇ ਤੇ ਮਾਨਤਾਨ ਹੋ ਜੂ। ਇੱਕ ਵਾਰ ਗੱਡੀ ਚੈੱਕ ਕਰੋ, ਵੈਸੇ ਤਾਂ ਪੈਟਰੋਲ ਦੇ ਵਿੱਚ ਉਦਾਂ ਹੀ ਨਹੀਂ ਮਿਲਦੀ ਹੈਗੀ ਕਰੇਟਾ। ਆ ਚੈੱਕ ਕਰੋ ਬਾਈ ਤੁਸੀਂ ਗੱਡੀ ਅੰਦਰੋਂ, ਸੋਹਣੀ ਤੇ ਸਾਫ ਸੁਥਰੀ ਕਾਰ ਹੈਗੀ। ਡੇਢ ਲੱਖ ਭਰ ਕੇ ਮਿਲ ਜੂ ਬਾਈ?
ਹਾਂਜੀ ਹਾਂ।
ਲੈ ਮਿੱਤਰੋ, ਡੇਢ ਲੱਖ ਰੁਪਏ ਲੈ ਆਓ, ਕਰੇਟਾ ਲੈ ਜਾਓ, ਬਾਕੀ ਹੋ ਜਾਣਾ ਲੋਨ ਜੇ ਤੁਹਾਡਾ ਸਿਬਲ ਸਕੋਰ ਜਮਾ ਓਕੇ ਹੈਗਾ। ਠੀਕ ਹੈ ਜੀ। ਅੱਗੇ ਆ ਗਈ ਵੀਰੇ ਇੱਧਰ ਸਕੋਡਾ ਲੌਰਾ ਹਨ ਵੀਰੇ?
ਸਕੋਡਾ, ਸਕੋਡਾ ਲੌਰਾ ਜੀ, ਦੋ ਹਜ਼ਾਰ ਦਸ ਮਾਡਲ ਹੈ, ਆਟੋਮੈਟਿਕ ਟਰਾਂਸਮਿਸ਼ਨ ਹੈ ਜੀ।
ਹੂੰ
ਬੰਪਰ ਛੱਡ ਕੇ ਸਾਰੀ ਕਾਰ ਜੈਨੂਅਨ ਹੈ ਜੀ।
ਜੈਨੂਅਨ ਨਾ ਵੀਰੇ ਸਾਰੀ?
ਇੰਜਨ ਗੇਅਰ ਦੀ ਕਾਰ ਦੀ ਗਾਰੰਟੀ ਹੈ ਜੀ।
ਓਕੇ, ਦੋ ਲੱਖ ਪੈਂਤੀ ਹਜ਼ਾਰ।
ਕਾਰ ਦੀ ਕੀਮਤ ਹੈ ਜੀ ਦੋ ਲੱਖ ਪੈਂਤੀ ਹਜ਼ਾਰ ਰੁਪਈਆ, ਪੈਂਤੀ ਹਜ਼ਾਰ ਰੁਪਈਆ।
ਲੈ ਮਿੱਤਰੋ, ਦਸ ਮਾਡਲ ਆਟੋਮੈਟਿਕ ਦੇ ਵਿੱਚ ਦੋ ਲੱਖ ਪੈਂਤੀ ਹਜ਼ਾਰ ਦੀ ਸਕੋਡਾ ਲੌਰਾ, ਐਨਓਸੀ ਨਾਲ ਦੇਣੀ ਹੈ ਬਈ ਇਹ?
ਐਨਓਸੀ ਦੇ ਦਾਂਗੇ ਜੀ।
ਠੀਕ ਹੈ। ਲੈ ਮਿੱਤਰੋ, ਐਨਓਸੀ ਨਾਲ ਆਟੋਮੈਟਿਕ ਸਕੋਡਾ ਲੌਰਾ ਬਾਈ ਕਿਸੇ ਵੀਰ ਨੇ ਲੈਣੀ ਆ। ਗੱਡੀ ਸਾਰੀ ਜੈਨੂਅਨ ਹੈਗੀ, ਕੱਲਾ ਬੰਪਰ ਨੂੰ ਛੱਡ ਕੇ। ਅੰਦਰੋਂ ਇੰਟੀਰੀਅਰ ਵੀ ਬਹੁਤ ਸੋਹਣਾ ਹੈਗਾ ਤੇ ਬਾਈ ਗੱਲਬਾਤ ਕਰ ਲਿਓ। ਬਾਕੀ ਐਡਰੈਸ ਚੱਲ ਰਿਹਾ ਸਕਰੀਨ ਤੇ। ਅੱਗੇ ਹੁਣ ਤੁਹਾਨੂੰ ਦਿਖਾਉਣਾ ਵੀਰੇ, ਫੋਰਚੂਨਰਾਂ ਖੜੀਆਂ ਨੇਗੀਆਂ ਬਾਈ।
ਫੋਰਚੂਨਰ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਹੈ, ਆਟੋਮੈਟਿਕ ਹੈ, ਆਪਣੇ ਮੈਨੂਅਲ ਕਾਰ ਹੈ ਜੀ।
ਹੂੰ ਓਕੇ ਓਕੇ, ਮੈਨੂਅਲ ਕਾਰ।
ਮੈਨੂਅਲ ਕਾਰ ਹੈ ਜੀ, ਚੌਂਹਠ ਹਜ਼ਾਰ ਚੱਲੀ ਹੈ ਜੀ, ਬੀਮਾ ਫੁੱਲ ਪਿਆ, ਦੋ ਚਾਬੀਆਂ ਨੇ ਕਾਰ ਦੀਆਂ ਜੀ।
ਹੂੰ ਹੂੰ ਜੈਨੂਅਨ ਚੱਲਿਆ ਬਾਈ ਇਹ ਵੀ?
ਜੈਨੂਅਨ ਚੱਲੀ ਹੈ ਜੀ, ਚੌਂਤੀ ਲੱਖ ਰੁਪਏ ਕਾਰ ਦੀ ਕੀਮਤ ਹੈ ਜੀ, ਨਾਮ ਕਰਾ ਕੇ ਚੌਂਤੀ ਲੱਖ ਰੁਪਇਆ, ਬਾਕੀ ਮਾਨਤਾਨ ਹੋ ਜਾਏਗਾ ਜੀ।
ਨਾ ਕਰਾ ਕੇ ਚੌਂਤੀ ਲੱਖ ਦੀ ਨਾ ਵੀਰੇ, ਮੌਕੇ ਤੇ ਹੂ ਮਾਨਤਾ। ਠੀਕ ਹੈ
ਸੱਤ ਲੱਖ ਰੁਪਇਆ ਡਾਊਨ ਪੇਮੈਂਟ ਦੇ ਕੇ ਬਾਕੀ ਲੋਨ ਹੋ ਜਾਏਗਾ ਜੀ।
ਠੀਕ ਹੈ। ਲੈ ਮਿੱਤਰੋ, ਸੱਤ ਲੱਖ ਰੁਪਏ ਭਰ ਕੇ ਬਾਕੀ ਹੋ ਜਾਣਾ ਲੋਨ ਜੇ ਤੁਹਾਡਾ ਸਿਬਲ ਸਕੋਰ ਜਮਾ ਓਕੇ ਹੈਗਾ। ਠੀਕ ਹੈ, ਘੈਂਟ ਕਾਰ ਆ ਬਾਈ, ਬਾਕੀ ਗੱਲਬਾਤ ਕਰਿਓ। ਅੱਗੇ ਆ ਗਈ ਵੀਰੇ ਇੱਧਰ ਫੋਰਚੂਨਰ ਹੋਰ।
ਫੋਰਚੂਨਰ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਆਟੋਮੈਟਿਕ ਹੈ, ਇੱਕ ਬਾਰਾਂ ਕਾਰ ਰਿਕਾਰਡ ਨਾਲ ਚੱਲੀ ਹੈ ਜੀ, ਬੰਪਰ ਛੱਡ ਕੇ ਸਾਰੀ ਕਾਰ ਜੈਨੂਅਨ ਹੈ।
ਹੂੰ ਓਕੇ ਹੂੰ
ਠੀਕ ਹੈ ਜੀ, ਆਟੋਮੈਟਿਕ ਟਰਾਂਸਮਿਸ਼ਨ ਹੈ ਕਾਰ ਦਾ।
ਓਕੇ,
ਕਾਰ ਦੀ ਕੀਮਤ ਹੈ ਜੀ ਦਸ ਲੱਖ ਅੱਸੀ ਹਜ਼ਾਰ ਰੁਪਇਆ, ਤੇਰਾਂ ਮਾਡਲ।
ਦਸ ਲੱਖ ਅੱਸੀ ਹਜ਼ਾਰ, ਤੇਰਾਂ ਮਾਡਲ ਆ ਬਾਈ। ਲੈ ਮਿੱਤਰੋ, ਰੇਟ ਵੀ ਬਹੁਤ ਘੈਂਟ ਹੈਗਾ। ਬਾਕੀ ਤਿੰਨ ਕੁ ਲੱਖ ਭਰ ਕੇ ਮਿਲ ਜੂ ਬਾਈ ਇਹ ਵੀ?
ਬਿੱਲ ਹੋ ਜਾਏਗਾ ਤਿੰਨ ਲੱਖ ਦਾ।
ਲੈ ਮਿੱਤਰੋ, ਤਿੰਨ ਕੁ ਲੱਖ ਰੁਪਏ ਭਰ ਕੇ ਵੀ ਮਿਲ ਜੂਗੀ। ਆਟੋਮੈਟਿਕ ਕਾਰ ਹੈਗੀ, ਤੇਰਾਂ ਮਾਡਲ ਆ, ਗੱਡੀ ਦੇ ਲਾਈਟ ਟਾਇਰ ਬਹੁਤ ਸੋਹਣੇ, ਬਾਕੀ ਨੰਬਰ ਬਹੁਤ ਸੋਹਣਾ ਹੈਗਾ। ਠੀਕ ਹੈ ਜੀ, ਛਪੰਜਾ ਸੌ। ਠੀਕ ਹੈ, ਅੱਗੇ ਇੱਧਰ ਹੋਰ ਆ ਗਈ ਵੀਰੇ ਕਿਹੜੀ?
ਇਨੋਵਾ ਜੀ ਜੀ ਫੋਰ ਹੈ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਫੁੱਲ ਬੀਮਾ ਪਿਆ ਹੈ, ਇੱਕ ਬਾਰਾਂ ਰਿਕਾਰਡ ਨਾਲ ਚੱਲੀ ਹੈ ਜੀ ਕਾਰ।
ਹੂੰ ਓਕੇ ਓਕੇ, ਅੱਛਾ ਠੀਕ ਹੈ।
ਬਿਲਕੁਲ ਜੀ, ਲਾਈਟ ਟਾਇਰ ਕਾਰ 'ਚ ਨਵੇਂ ਨੇ ਜੀ, ਕੈਪਟਨ ਸੀਟਾਂ ਨੇ।
ਹੂੰ
ਕਾਰ ਦੀ ਕੀਮਤ ਹੈ ਜੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ।
ਲੈ ਮਿੱਤਰੋ, ਚਾਰ ਲੱਖ ਪਚਾਨਵੇਂ ਹਜ਼ਾਰ, ਕੈਪਟਨ ਸੀਟ ਦੇ ਵਿੱਚ ਆ ਗਈ ਬਈ ਇਹ।
ਹਾਂਜੀ
ਠੀਕ ਹੈ, ਬਾਕੀ ਗੱਡੀ ਦਾ ਇੰਟੀਰੀਅਰ ਦੇਖੋ, ਬਹੁਤ ਸ਼ਾਨਦਾਰ ਗੱਡੀ ਆ ਬਾਈ।
ਹਾਂਜੀ, ਲੋਨ ਹੋ ਜਾਏਗਾ ਜੀ ਕਾਰ ਤੇ ਤਕਰੀਬਨ ਪੰਜਾਹ ਪਰਸੈਂਟ, ਪੰਜਾਹ ਪਰਸੈਂਟ।
ਵੀਰੇ ਲੋਨ ਹੋ ਜੂ ਤੇ? ਪੰਜਾਹ ਪਰਸੈਂਟ ਮਿੱਤਰੋ ਅੱਧਾ ਲੋਨ ਹੋ ਜਾਊਗਾ। ਨੰਬਰ ਚੌਦਾਂ ਚੌਦਾਂ, ਬਾਕੀ ਗੱਲਬਾਤ ਕਰਿਓ, ਮੋਬਾਈਲ ਨੰਬਰ ਸਕਰੀਨ ਤੇ। ਜੇ ਕਿਸੇ ਵੀਰ ਨੇ ਘੱਟ ਬਜਟ ਦੇ ਵਿੱਚ ਲਗਜ਼ਰੀ ਗੱਡੀ ਦਾ ਆਨੰਦ ਲੈਣਾ ਨਾ ਬਾਈ, ਆਹ ਖੜੇ ਤੇ ਬਾਈ ਕੀ ਡਿਟੇਲ ਆ, ਕੀ ਗੱਲਬਾਤ ਹੈ?
ਹੋਂਡਾ ਸਿਵਿਕ ਹੈ ਜੀ, ਦੋ ਹਜ਼ਾਰ ਅੱਠ ਮਾਡਲ ਹੈ, ਅਠਾਈ ਤੱਕ ਪਾਸ ਹੈ ਜੀ, ਟਾਇਰ ਨਵੇਂ ਪਏ ਨੇ ਕਾਰ ਦੇ, ਤੇ ਇੰਜਣ ਦੀ ਕੰਡੀਸ਼ਨ ਬਿਲਕੁਲ ਨਵੀਂ ਹੈ ਜੀ, ਸੀਟ ਕਵਰ ਨਵੇਂ ਪਏ ਨੇ ਕਾਰ ਦੇ, ਕਾਰ ਫੁੱਲ ਗਰੰਟੀ ਹੈ ਜੀ ਕਾਰ ਦੀ।
ਹੂੰ ਹੂੰ ਓਕੇ, ਇਹਦਾ ਇੰਜਨ ਉਂਜਨ ਕਿਵੇਂ ਵੀਰੇ? ਠੀਕ ਹੈ।
ਠੀਕ ਹੈ, ਕਾਰ ਦੀ ਕੀਮਤ ਹੈ ਜੀ ਇੱਕ ਲੱਖ ਨੱਬੇ ਹਜ਼ਾਰ ਰੁਪਇਆ।
ਲੈ ਮਿੱਤਰੋ, ਇੱਕ ਲੱਖ ਨੱਬੇ ਹਜ਼ਾਰ ਦੀ ਅੱਜ ਜਹਾਜ਼ ਐਡੀ ਗੱਡੀ ਮਿਲ ਜਾਣਾ ਬਾਈ। ਲੰਬੀ ਦੇਖੋ ਕਿੰਨੀ ਹੈਗੀ।
ਬਿਲਕੁਲ, ਗਲਾਸ ਪਾਣੀ ਦਾ ਰੱਖ ਕੇ ਡੁੱਲਦਾ ਨਹੀਂ ਵਿੱਚ।
ਅੱਛਾ ਜੀ।
ਹਾਂ, ਇੰਨੀ ਕਾਰ ਸਮੂਥ ਚੱਲਦੀ ਹੈ ਜੀ।
ਲੈ ਮਿੱਤਰੋ, ਸਮੂਥ ਚੱਲੂਗਾ ਕਾਰ ਵੀਰੇ, ਘੈਂਟ ਕਾਰ ਆ ਗਈ।
ਹਾਂਜੀ ਬਿਲਕੁਲ ਜੀ,
ਬਾਕੀ ਕਲਰ ਵੀ ਬਹੁਤ ਪਿਆਰਾ ਹੈਗਾ।
ਰੰਗ ਬਹੁਤ ਸੋਹਣਾ ਰੰਗ ਕਲਰ ਹੈ।
ਇੱਕ ਲੱਖ ਨੱਬੇ ਹਜ਼ਾਰ ਦੀ ਨਾ।
ਇੱਕ ਲੱਖ ਨੱਬੇ ਹਜ਼ਾਰ ਵਿੱਚ।
ਬਾਕੀ ਵੀਰੇ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ।
ਤੇ ਵੀਰੇ ਦੁਬਾਰਾ ਕਹਿ ਰਿਹਾ ਕਿ ਜੇ ਕਿਸੇ ਵੀਰ ਦੇ ਘਰ ਵਿੱਚ ਕੋਈ ਗੱਡੀ ਸੇਲ ਵਾਸਤੇ ਹੈਗੀ ਆ, ਕੰਟੈਕਟ ਕਰਿਓ ਮੇਰਾ ਵੀਰ, ਠੀਕ ਹੈ।
ਬਿਲਕੁਲ।
ਜੇ ਐਕਸਚੇਂਜ ਕਰਨੀ ਆ, ਐਕਸਚੇਂਜ ਵੀ ਹੋ ਜਾਊ ਨਾ ਵੀਰੇ।
ਕਿਸੇ ਨੇ ਕਾਰ ਸੇਲ ਕਰਨੀ ਹੋਵੇ, ਬਿਲਕੁਲ ਬਿਲਕੁਲ ਬਿਲਕੁਲ।
ਕੀ ਗੱਲਬਾਤ ਆ ਬਾਈ ਜੀ?
ਅਲਟੋ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਹੈ, V X I ਹੈ, ਫਸਟ ਓਨਰ ਹੈ, ਟਾਇਰ ਨਵੇਂ ਪਾਏ ਨੇ ਜੀ ਕਾਰ ਦੇ, ਠੀਕ ਹੈ ਜੀ।
ਹਾਂ, ਠੀਕ ਹੈ ਵੀਰੇ, ਓਕੇ।
ਸਾਰੀ ਕਾਰ ਜੈਨੂਅਨ ਹੈ ਜੀ, ਸੱਠ ਪੈਂਹਠ ਹਜ਼ਾਰ ਕਾਰ ਜੈਨੂਅਨ ਚੱਲੀ ਹੈ ਜੀ।
ਬਾਈ ਗੱਡੀ ਦਾ ਨਾ ਡੈਸ਼ਬੋਰਡ ਦੱਸ ਰਿਹਾ ਵੀ ਗੱਡੀ ਚੱਲੀ ਬਹੁਤ ਘੱਟ ਹੋਈ ਹੈਗੀ, ਠੀਕ ਹੈ।
ਬਿਲਕੁਲ ਬਿਲਕੁਲ।
ਸਾਫ ਸੁਥਰੀ ਕਾਰ ਆ ਬਾਈ, ਘੈਂਟ ਗੱਲਬਾਤ ਆ।
ਹਾਂਜੀ। ਕਾਰ ਦੀ ਇਹ ਦੋ ਹਜ਼ਾਰ ਇੱਕੀ ਹੈ ਜੀ, ਫਸਟ ਓਨਰ।
ਕਿੰਨਾ ਮਾਡਲ ਸੀ ਵੀਰੇ? ਠੀਕ ਹੈ ਵੀਰੇ,
ਕਾਰ ਦੀ ਕੀਮਤ ਹੈ ਜੀ ਸਾਢੇ ਤਿੰਨ ਲੱਖ ਰੁਪਇਆ।
ਸਾਢੇ ਤਿੰਨ ਲੱਖ।
ਹਾਂਜੀ
ਲੈ ਮਿੱਤਰੋ, ਸਾਢੇ ਤਿੰਨ ਲੱਖ ਦੀ ਇਹ ਗੱਡੀ ਮਿਲ ਜੂਗੀ, ਲੁਧਿਆਣਾ ਨੰਬਰ ਆ, ਘੈਂਟ ਕਾਰ ਆ।
ਹਾਂਜੀ।
ਅੱਗੇ ਆ ਗਈ ਵੀਰੇ ਡਿਜ਼ਾਇਰ।
ਡਿਜ਼ਾਇਰ ਪੈਟਰੋਲ ਦੀ ਕਾਰ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈ, ਫਸਟ ਓਨਰ ਹੈ, ਅਲਾਏ ਟਾਇਰ ਕਾਰ 'ਚ ਨਵੇਂ ਲਾਏ ਨੇ, ਸਾਰੀ ਕਾਰ ਜੈਨੂਅਨ ਹੈ, ਚੌਂਹਠ ਹਜ਼ਾਰ ਕਾਰ ਜੈਨੂਅਨ ਰਿਕਾਰਡ ਨਾਲ ਚੱਲੀ ਹੈ ਜੀ।
ਹੂੰ ਓਕੇ, ਠੀਕ ਹੈ,
ਕਾਰ ਦੀ ਕੀਮਤ ਹੈ ਜੀ ਪੰਜ ਲੱਖ ਅੱਸੀ ਹਜ਼ਾਰ ਰੁਪਇਆ ਤੇ ਲੱਖ ਰੁਪਇਆ ਡਾਊਨ ਪੇਮੈਂਟ ਦੇ ਕੇ ਬਾਕੀ ਹੋ ਜਾਏਗਾ ਕਾਰ ਤੇ ਲੋਨ।
ਠੀਕ ਹੈ ਵੀਰੇ। ਲੈ ਮਿੱਤਰੋ, ਲੱਖ ਰੁਪਇਆ ਦੇ ਕੇ ਲੋਨ ਵੀ ਹੋ ਜੂ। ਬਾਕੀ ਗੱਡੀ ਅੰਦਰੋਂ ਚੈੱਕ ਕਰੋ, ਬਹੁਤ ਘੈਂਟ ਕਾਰ ਆ ਗਈ, ਸਾਫ ਸੁਥਰੀ ਕਾਰ ਆ ਗਈ, ਪੈਟਰੋਲ ਵੇਰੀਐਂਟ ਦੇ ਵਿੱਚ ਕਾਰ ਆ ਵੀਰੇ।
ਹਾਂਜੀ, ਪੈਟਰੋਲ
ਬਾਕੀ ਲੋਨ ਫੈਸਿਲਿਟੀ ਸਾਰਿਆਂ ਦੇ ਅਵੇਲੇਬਲ ਹੈਗੀ, ਠੀਕ ਹੈ।
ਅਵੇਲੇਬਲ ਹੈ ਜੀ।
ਅੱਗੇ ਤੁਹਾਨੂੰ ਹੁਣ ਦਿਖਾਉਂਦੇ ਆ ਵੀਰੇ ਇੱਕ ਹੋਰ ਡਿਜ਼ਾਇਰ ਕਾਰ ਆ। ਵੀਰੇ ਕੀ ਗੱਲਬਾਤ ਜੀ?
ਇਹ ਪੈਟਰੋਲ ਦੀ ਕਾਰ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਸਾਰੇ ਸ਼ੀਸ਼ੇ ਨਾਲ ਦੇ ਨੇ, ਫਸਟ, ਹਾਂ ਸਾਰੇ ਨਾਲ ਦੇ ਨੇ ਜੀ, ਫਸਟ ਓਨਰ ਦੀ ਕਾਰ ਹੈ, ਠੀਕ ਹੈ ਜੀ।
ਸ਼ੀਸ਼ੇ ਵੀ ਨਾਲ ਦੇ ਆ। ਠੀਕ ਹੈ ਵੀਰੇ,
ਨਾਮ ਕਰਾ ਕੇ ਕਾਰ ਦੀ ਕੀਮਤ ਹੈ ਜੀ ਤਿੰਨ ਲੱਖ ਰੁਪਇਆ, ਤਿੰਨ ਲੱਖ ਰੁਪਇਆ
ਤਿੰਨ ਲੱਖ ਰੁਪਈਆ। ਲੈ ਮਿੱਤਰੋ, ਨਾਮ ਕਰਾ ਕੇ ਤਿੰਨ ਲੱਖ ਰੁਪਏ ਦੀ ਮਿਲ ਜੂ ਵੀਰੇ। ਛੇ ਮਹੀਨਿਆਂ ਦੀ ਗਾਰੰਟੀ ਲਿਖ ਕੇ ਦਵੋਗੇ?
ਗਰੰਟੀ ਦੇ ਕੇ ਦਾਂਗੇ।
ਠੀਕ ਹੈ। ਲੈ ਮਿੱਤਰੋ, ਛੇ ਮਹੀਨਿਆਂ ਦੀ ਗਾਰੰਟੀ ਲਿਖ ਕੇ ਮਿਲੂਗੀ, ਘੈਂਟ ਕਾਰ ਆ, ਸਾਫ ਸੁਥਰੀ ਕਾਰ ਆ, ਬਾਰਾਂ ਮਾਡਲ, ਨਾ ਕਰਾ ਕੇ ਤਿੰਨ ਲੱਖ ਦੇਣਾ ਵੀਰੇ, ਠੀਕ ਹੈ।
ਬਿਲਕੁਲ ਜੀ, ਤਿੰਨ ਲੱਖ ਰੁਪਏ ਦੀ ਕਾਰ, ਹਾਂਜੀ ਬਿਲਕੁਲ ਹੋਏਗਾ ਜੀ,
ਲੋਨ ਹੋ ਜੂ ਇਹਤੇ ਵੀ? ਠੀਕ ਹੈ। ਲੈ ਮਿੱਤਰੋ, ਲੱਖ ਰੁਪਏ ਲਾਇਓ, ਲੋ ਲੋਨ ਹੋ ਜਾਣਾ ਆਸਾਨੀ ਦੇ ਨਾਲ ਜੇ ਤੁਹਾਡਾ ਸਿਬਲ ਸਕੋਰ ਸਹੀ ਹੈਗਾ।
ਬਿਲਕੁਲ ਜੀ।
ਡਿਪੈਂਡ ਹੈਗਾ ਤੁਹਾਡੇ ਸਿਬਲ ਸਕੋਰ ਤੇ, ਠੀਕ ਹੈ।
ਸਿਬਲ ਸਕੋਰ ਤੇ ਜੀ,
ਇਹ ਨਾ ਹੋਵੇ ਵੀ ਸਿਬਲ ਸਕੋਰ ਘੱਟ ਹੋ, ਤੁਸੀਂ ਕਹੋ ਵੀ ਇਹ ਤਾਂ ਲੋਨ ਕਰਵਾਓ ਨਾ।
ਸਿਬਲ ਖਰਾਬ ਨਹੀਂ ਹੋਣਾ ਚਾਹੀਦਾ, ਫਰੈਸ਼ ਹੋਵੇ ਚੱਲ ਜਾਏਗਾ ਜੀ, ਨਵਾਂ ਹੋਵੇ, ਸੈਲਰੀ ਅਕਾਊਂਟ 'ਚ ਨਹੀਂ ਆਉਂਦੀ ਤਾਂ ਵੀ ਚੱਲ ਜਾਏਗਾ, ਬਸ ਸਿਬਲ ਸਕੋਰ ਸਹੀ ਹੋਣਾ ਚਾਹੀਦਾ, ਖਰਾਬ ਨਹੀਂ ਹੋਣਾ ਚਾਹੀਦਾ।
ਹੂੰ ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਅੱਗੇ ਆ ਗਈ ਵੀਰੇ ਆਈ ਟਵੰਟੀ।
ਅੱਗੇ ਜੀ ਆਈ ਟਵੰਟੀ ਹੈ ਜੀ, ਦੋ ਹਜ਼ਾਰ ਪੰਦਰਾਂ ਡੀਜ਼ਲ ਦੀ ਕਾਰ ਹੈ, ਨੱਬੇ ਕੁ ਹਜ਼ਾਰ ਚੱਲੀ ਹੈ ਜੀ ਕਾਰ, ਨੱਬੇ ਹਜ਼ਾਰ ਚੱਲੀ, ਪੰਜਾਬ ਨੰਬਰ ਦੀ ਕਾਰ ਹੈ ਜੀ।
ਹੂੰ ਨੱਬੇ ਹਜ਼ਾਰ ਚੱਲੇ ਬਾਈ,
ਕਾਰ ਦੀ ਕੀਮਤ ਹੈ ਜੀ ਚਾਰ ਲੱਖ ਸੱਠ ਹਜ਼ਾਰ ਰੁਪਇਆ, ਸੱਠ ਹਜ਼ਾਰ ਰੁਪਇਆ, ਹਾਂਜੀ ਪੰਦਰਾਂ ਮਾਡਲ, ਹਾਂਜੀ।
ਚਾਰ ਲੱਖ ਸੱਠ ਹਜ਼ਾਰ ਦੀ ਬਈ ਗੱਡੀ, ਆਈ ਟਵੰਟੀ ਦੋ ਹਜ਼ਾਰ ਪੰਦਰਾਂ ਮਾਡਲ, ਮਤਲਬ ਤਕਰੀਬਨ ਡੇਢ ਲੱਖ ਭਰ ਕੇ ਵੀ ਮਿਲ ਜੂਗਾ ਨਾ ਵੀਰੇ?
ਲੱਖ ਭਰ ਕੇ ਦੇ ਦਾਂਗੇ ਜੀ, ਲੱਖ ਭਰ ਕੇ ਹੋ ਜਾਏਗਾ ਜੀ।
ਲੱਖ ਭਰ ਕੇ ਮਿਲ ਜੂ। ਲਓ ਲੱਖ ਭਰ ਕੇ ਹੁੰਡਾਈ ਦੀ ਕਾਰ ਲਿਓ ਆਈ ਟਵੰਟੀ, ਗੱਡੀ ਬਹੁਤ ਘੈਂਟ ਆ ਗਈ, ਸੀਟ ਕਵਰ ਵਧੀਆ ਪਨੇ ਬਾਈ।
ਹਾਂਜੀ ਹਾਂ।
ਏਵਨ ਕਾਰਸ ਰਾਜਪੁਰਾ ਖੜੇ ਆ ਵੀਰੇ ਆਪਾਂ, ਠੀਕ ਹੈ।
ਰਾਜ
ਪਟਿਆਲਾ ਬਾਈਪਾਸ ਪੈਂਦਾ ਨਾ ਵੀਰੇ?
ਪਟਿਆਲਾ ਬਾਈਪਾਸ ਹੈ ਜੀ, ਨੀਅਰ ਲਿਬਰਟੀ ਚੌਂਕ, ਆਪੋਜ਼ਿਟ ਅਮਰਦੀਪ ਕਲੋਨੀ, ਏਵਨ ਕਾਰਸ।
ਠੀਕ ਹੈ, ਹੂੰ ਠੀਕ ਹੈ। ਅੱਗੇ ਕਿਹੜੀ ਆ ਗਈ ਜੀ ਗੱਡੀ?
ਅੱਗੇ ਹੈ ਜੀ ਡੀਜ਼ਲ ਦੀ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਇਹ ਵੀ ਆਈ ਟਵੰਟੀ ਹੈ ਜੀ, ਸੱਤਰ ਪਚੱਤਰ ਹਜ਼ਾਰ ਚੱਲੀ ਹੈ ਜੀ ਕਾਰ, ਨਾਮ ਕਰਾ ਕੇ ਕਾਰ ਦੀ ਕੀਮਤ ਹੈ ਜੀ ਚਾਰ ਲੱਖ ਸੱਠ ਹਜ਼ਾਰ ਰੁਪਇਆ, ਜੈਨੂਅਨ ਕਾਰ ਦੀ ਗਰੰਟੀ ਹੈ ਜੀ।
ਠੀਕ ਹੈ ਵੀਰੇ। ਹੂੰ ਜੈਨੂਨ ਕਾਰ ਵੀਰੇ? ਠੀਕ ਹੈ। ਲੈ ਮਿੱਤਰੋ, ਗਾਰੰਟੀ ਹੈਗੀ, ਲਿਖ ਕੇ ਦੇਣਗੇ, ਜੈਨੂਨ ਕਾਰ ਹੈਗੀ, ਸਾਫ ਸੁਥਰੀ ਕਾਰ ਆ।
ਹਾਂਜੀ,
ਬਾਕੀ ਬਈ ਗੱਡੀ ਦਾ ਨਾ ਇੰਟੀਰੀਅਰ ਚੈੱਕ ਕਰੋ ਤੁਸੀਂ, ਸੀਟਾਂ ਸੂਟਾਂ ਪਈਆਂ ਨੇ ਵਧੀਆ ਮੜੀਆਂ ਪੂਰੀਆਂ। ਚਾਰ ਲੱਖ ਸੱਠ ਹਜ਼ਾਰ ਦੀਆਂ ਵੀਰੇ, ਠੀਕ ਹੈ।
ਚਾਰ ਲੱਖ ਸੱਠ ਹਜ਼ਾਰ ਰੁਪਏ ਦੀ।
ਬਾਕੀ ਵੀਰੇ ਸਕਰੀਨ ਤੇ ਨੰਬਰ ਚੱਲਦਾ ਹੋਊਗਾ ਹਨਾ, ਗੱਲਬਾਤ ਤੁਸੀਂ ਕਰ ਲਿਓ।
ਹਾਂਜੀ
ਜੇ ਕਿਸੇ ਵੀਰ ਨੇ ਓਲਡ ਸ਼ੇਪ ਦੇ ਵਿੱਚ ਲੈਣੀ ਆ, ਵੈਸੇ ਤਾਂ ਬਹੁਤ ਘੱਟ ਮਿਲਦੇ ਨਾ ਵੀਰੇ ਆਹ ਸ਼ੇਪ, ਠੀਕ ਹੈ।
ਹਾਂਜੀ ਬਿਲਕੁਲ ਜੀ ਬਿਲਕੁਲ। ਇਹ ਪੈਟਰੋਲ ਦੀ ਕਾਰ ਹੈ ਜੀ, ਬਾਰਾਂ ਮਾਡਲ, ਪੈਟਰੋਲ ਦੀ ਕਾਰ ਹੈ, ਨਵੀਂ ਨਕੋਰ ਚਲਾਵਾ ਹੈ ਜੀ ਕਾਰ ਦਾ, ਇੰਜਨ ਗੇਅਰ ਬਹੁਤ ਸੈੱਟ ਹੈ ਜੀ, ਫਸਟ ਓਨਰ ਦੀ ਕਾਰ ਹੈ।
ਅੱਛਾ, ਪੈਟਰੋਲ ਦੀ ਆ, ਠੀਕ ਹੈ, ਓਕੇ। ਲੈ ਮਿੱਤਰੋ, ਫਸਟ ਓਨਰ ਆ ਗਈ,
ਹਾਂਜੀ ਹਾਂ। ਕਾਰ ਦੀ ਕੀਮਤ ਹੈ ਜੀ ਦੋ ਲੱਖ ਨੱਬੇ ਹਜ਼ਾਰ ਰੁਪਏ ਨਾਮ ਕਰਾ ਕੇ, ਬਾਰਾਂ ਮਾਡਲ,
ਦੋ ਲੱਖ ਨੱਬੇ ਹਜ਼ਾਰ, ਬਾਰਾਂ ਮਾਡਲ ਆ ਵੀਰੇ, ਠੀਕ ਹੈ। ਬਾਕੀ ਬਾਈ ਗੱਡੀ ਚੈੱਕ ਕਰੋ ਅੰਦਰੋਂ, ਫਸਟ ਓਨਰ ਦੀ ਕਾਰ ਆ, ਪੈਟਰੋਲ ਵੇਰੀਐਂਟ ਦੇ ਵਿੱਚ ਹੈ, ਠੀਕ ਹੈ।
ਫਸਟ ਓਨਰ ਦੀ ਕਾਰ, ਪੈਟਰੋਲ ਦੀ ਕਾਰ।
ਗੱਡੀ ਸੋਹਣੀ ਸਾਫ ਸੁਥਰੀ ਹੈਗੀ, ਲੱਗੀ ਭਾਜੀ ਦੀ ਫੁੱਲ ਜ਼ਿੰਮੇਵਾਰੀ ਹੋਊਗੀ।
ਫੁੱਲ ਗਰੰਟੀ, ਹਾਂਜੀ।
ਕਿੰਨੇ ਦੇਣੇ ਵੀਰੇ ਇਹ?
ਇਹ ਦੋ ਲੱਖ ਨੱਬੇ ਹਜ਼ਾਰ ਦੀ।
ਦੋ ਲੱਖ ਨੱਬੇ ਹਜ਼ਾਰ ਦੀ।
ਹਾਂਜੀ, ਦੋ ਲੱਖ ਨੱਬੇ।
ਬਾਕੀ ਵੀਰੇ, ਇਹਨਾਂ ਗੱਡੀ ਦੇ ਵਿੱਚ ਤੁਹਾਨੂੰ ਕੋਈ ਵੀ ਗੱਡੀ ਵਧੀਆ ਲੱਗੀ ਤਾਂ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਬਾਈ, ਇੱਕ ਵਾਰ ਨਾ ਐਡਰੈਸ ਆਪਣਾ ਪ੍ਰੋਪਰ ਸਮਝਾ ਦਿਓ ਦੁਬਾਰਾ ਜੀ।
ਐਡਰੈਸ ਹੈ ਜੀ ਆਪਣਾ ਨੀਅਰ ਲਿਬਰਟੀ ਚੌਂਕ, ਪਟਿਆਲਾ ਬਾਈਪਾਸ, ਏਵਨ ਕਾਰਸ ਰਾਜਪੁਰਾ ਜੀ, ਠੀਕ ਹੈ ਜੀ।
ਹੂੰ ਓਕੇ, ਠੀਕ ਹੈ।
ਹੋਮ ਡਿਲੀਵਰੀ ਕਾਰ ਦੀ ਫ੍ਰੀ ਹੈ ਜੀ, ਠੀਕ ਹੈ ਜੀ।
ਹੂੰ
ਕਾਰਾਂ ਦਾ ਕਿਸੇ ਵੀ ਕਾਰ ਦਾ ਲੱਖ ਤੋਂ ਡੇਢ ਲੱਖ ਰੁਪਏ ਭਰ ਕੇ ਲੋਨ ਹੋ ਜਾਏਗਾ।
ਠੀਕ ਹੈ।
ਕੁਛ ਕਾਰ ਸੱਤਰ ਅੱਸੀ ਹਜ਼ਾਰ ਭਰ ਕੇ ਵੀ ਲੋਨ ਹੋ ਜਾਂਦਾ। ਵੱਡੀਆਂ ਕਾਰਾਂ 'ਚ ਕੋਈ ਮਹਿੰਗੀ ਕਾਰ ਉੱਤੇ ਦੋ ਲੱਖ ਵੀ ਦੇਣਾ ਪੈਂਦਾ, ਠੀਕ ਹੈ।
ਹੂੰ ਠੀਕ ਹੈ।
ਸਿਬਲ ਸਕੋਰ ਸਹੀ ਹੋਣਾ ਚਾਹੀਦਾ ਜੀ, ਪੈਨ ਇੰਡੀਆ ਲੋਨ ਕਰਵਾ ਦਾਂਗੇ ਜੀ।
ਲੈ ਮਿੱਤਰੋ, ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ, ਠੀਕ ਹੈ।
ਹਾਂਜੀ ਹਾਂ, ਬਿਲਕੁਲ
ਸ਼ਾਪ ਦਾ ਨੇਮ ਨੋਟ ਕਰ ਲਓ, A one cars.
ਰਾਜ
ਗੱਡੀਆਂ ਵੀ ਤੁਹਾਨੂੰ A one ਕਾਰ ਮਿਲਣੀਆਂ ਪੂਰੀਆਂ ਘੈਂਟ ਕਾਰਾਂ ਨੇ।
ਬਿਲਕੁਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।